ਇਹ ਖਬਰ ਅਸੀਂ ਹੋਰ ਮੋਗਾ ਦੀ ਸ਼ੇਅਰ ਕਰ ਰਹੇ ਹਾਂ। ਮੋਗਾ ਦੇ ਵਿੱਚ ਨਜਾਇਜ਼ ਸਬੰਧ ਬਣੇ ਕਤਲ ਦਾ ਕਾਰਨ। ਖਬਰ ਮੋਗਾ ਦੇ ਪਿੰਡ ਕੈਲਾ ਦੀ ਹੈ, ਜਿੱਥੇ ਇੱਕ ਔਰਤ ਦਾ ਆਪਣੇ ਗੁਆਂਢੀ ਦੇ ਨਾਲ ਪਿਆਰ ਹੋ ਜਾਂਦਾ। ਉਸ ਤੋਂ ਬਾਅਦ ਉਹਦਾ ਘਰ ਵਾਲਾ ਜਿਹੜਾ ਭਰਪੂਰ ਸਿੰਘ ਹੈ, ਉਹ ਆਪਣੀ ਪਤਨੀ ਨੂੰ ਵਰਜਦਾ ਹੈ, ਉਸ ਸ਼ਖਸ ਨੂੰ ਵੀ ਵਰਜਦਾ ਹੈ ਜਿਸ ਦੇ ਉਸ ਦੀ ਪਤਨੀ ਦੇ ਨਾਲ ਨਜਾਇਜ਼ ਤਾਲੁਕਾਤ ਸਨ, ਘਰੇ ਆਉਣਾ ਜਾਣਾ ਸੀ। ਦਰਅਸਲ ਗੁਆਂਢੀ ਇੰਦਰਜੀਤ ਸਿੰਘ ਸੋਨੀ ਨਾਮ ਦਾ ਇਹ ਸ਼ਖਸ ਅਕਸਰ ਰਾਤ ਬਰਾਤੇ ਭਰਪੂਰ ਸਿੰਘ ਦੀ ਪਤਨੀ ਨੂੰ ਮਿਲਦਾ ਸੀ ਤੇ ਸਾਰੇ ਪਿੰਡ ਨੂੰ ਇਸ ਗੱਲ ਦੀ ਭਿਣਕ ਸੀ ਕਿ ਭਰਪੂਰ ਇੰਦਰਜੀਤ ਸਿੰਘ ਸੋਨੀ ਦੇ ਨਾਮ ਉਹਦੀ ਘਰਵਾਲੀ ਦੇ ਨਜਾਇਜ਼ ਤਾਲੁਕਾਤ ਨੇ। ਜਿਵੇਂ ਹੀ ਭਰਪੂਰ ਸਿੰਘ ਵਿਰੋਧ ਕਰਦਾ ਤਾਂ ਇਸ ਗੱਲ ਤੋਂ ਖਫਾ ਹੋ ਕੇ ਇੰਦਰਜੀਤ ਸਿੰਘ ਸੋਨੀ ਆਪਣੀ 32 ਬੋਰ ਦੀ ਰਿਵਾਲਵਰ ਇੱਕ ਦਿਨ ਲੈ ਕੇ ਆਉਂਦਾ ਹੈ ਤੇ ਸਿਰ ਦੇ ਵਿੱਚ ਭਰਪੂਰ ਸਿੰਘ ਦੇ ਗੋਲੀਆਂ ਮਾਰ ਦਿੰਦਾ, ਉਹਦਾ ਕਤਲ ਕਰ ਦਿੰਦਾ। ਲਾਸ਼ ਖੂਨ ਨਾਲ ਲੱਥ-ਪੱਥ ਪਈ ਹੈ। ਤੁਹਾਨੂੰ ਅਸੀਂ ਫੇਡ ਕਰਕੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇਹ ਕਤਲ ਕੀਤਾ ਗਿਆ, ਸਿਰ ਦੇ ਵਿੱਚ ਗੋਲੀ ਮਾਰੀ ਗਈ। ਕਤਲ ਕਰਨ ਤੋਂ ਬਾਅਦ ਇੰਦਰਜੀਤ ਸਿੰਘ ਸੋਨੀ ਫਰਾਰ ਹੈ। ਹੁਣ ਕਨਕਲੂਜਨ ਕੀ ਨਿਕਲਦਾ ਹੈ? ਕੀ ਇਹ ਕਤਲ ਕਰਨ ਤੋਂ ਬਾਅਦ ਉਹ ਜਨਾਨੀ ਉਹਨੂੰ ਮਿਲ ਜੇਗੀ? ਨਹੀਂ ਮਿਲੇਗੀ। ਇੰਦਰਜੀਤ ਸਿੰਘ ਸੋਨੀ ਨੂੰ ਸਜ਼ਾ ਹੋਏਗੀ ਤੇ ਜਨਾਨੀ ਕਿਤੇ ਹੋਰ ਮੌਜਾਂ ਕਰੇਗੀ, ਇਹ ਪੱਕੀ ਗੱਲ ਹੈ। ਸੋ ਇਸ ਕਰਕੇ ਇੱਦਾਂ ਦੀਆਂ ਹਰਕਤਾਂ ਨਾ ਕਰਿਆ ਕਰੋ। ਜੇ ਤੁਹਾਡੇ ਨਜਾਇਜ਼ ਤਾਲੁਕਾਤ ਹੈਗੇ ਨੇ, ਫਿਰ ਤੁਸੀਂ ਜਾਂ ਤਾਂ ਉਹਦਾ ਤਲਾਕ ਦਵਾ ਦਿਓ ਜਾਂ ਉਹਦੇ ਨਾਲ ਸੰਬੰਧ ਪੈਦਾ ਕਰ ਲਓ, ਉਹਦੇ ਨਾਲ ਵਿਆਹ ਕਰਵਾ ਲਓ। ਲੇਕਿਨ ਇਸ ਤਰ੍ਹਾਂ ਦੀ ਬਦਮਾਸ਼ੀ ਜਿਹੜੀ ਹੈ ਕਿਤੇ ਨਾ ਕਿਤੇ ਮਹਿੰਗੀ ਪੈ ਜਾਂਦੀ ਹੈ, ਜਿਸ ਤਰ੍ਹਾਂ ਇਸ ਨਿਰਦੋਸ਼ ਬੇਕਸੂਰ ਭਰਪੂਰ ਸਿੰਘ ਨੂੰ ਪਈ। ਔਰ ਭਰਪੂਰ ਸਿੰਘ ਨੇ ਸਿਰਫ ਇੰਨਾ ਕਸੂਰ ਸੀ ਕਿ ਉਹ ਇਸ ਗੱਲ ਦਾ ਵਿਰੋਧ ਕਰਦਾ ਸੀ ਕਿ ਤੂੰ ਮੇਰੀ ਘਰਵਾਲੀ ਨੂੰ ਮਿਲਣ ਨਾ ਆਇਆ ਕਰ। ਇੰਦਰਜੀਤ ਸਿੰਘ ਸੋਨੀ ਫਰਾਰ ਹੈ, ਪੁਲਿਸ ਉਸ ਦੀ ਭਾਲ ਕਰ ਰਹੀ ਹੈ ਔਰ ਤਸਵੀਰਾਂ ਜਿਹੜੀਆਂ ਨੇ ਤੁਸੀਂ ਵੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇਹ ਕਤਲ ਕੀਤਾ ਗਿਆ, ਸਿਰ ਦੇ ਵਿੱਚ ਗੋਲੀ ਮਾਰੀ ਗਈ। ਔਰ ਖਬਰ ਜਿਹੜੀ ਹੈ ਇਹ ਮੋਗਾ ਦੇ ਪਿੰਡ ਕੈਲਾ ਦੀ ਹੈ। ਲੇਕਿਨ ਨਤੀਜਾ ਇਹ ਕੋਈ ਪਹਿਲੀ ਖਬਰ ਨਹੀਂ ਜਿਹਦੇ ਵਿੱਚ ਪਤਨੀ ਦੇ ਨਜਾਇਜ਼ ਸੰਬੰਧ ਨੇ ਜਾਂ ਪਤੀ ਦੇ ਨਜਾਇਜ਼ ਸੰਬੰਧ ਨੇ। ਇਹ ਬੋਥ ਸਾਈਡ ਅੱਜ ਕੱਲ੍ਹ ਐਕਸਟਰਾ ਮੈਰਿਟਲ ਅਫੇਅਰ ਜਿਹੜੇ ਨੇ ਬਹੁਤ ਚਰਚਾ ਦਾ ਵਿਸ਼ਾ ਨੇ ਔਰ ਰੋਜ਼ ਕਤਲੋ ਗਾਰਤ ਹੋ ਰਹੀ ਹੈ, ਰੋਜ਼ ਕੋਈ ਨਾ ਕੋਈ ਮਰ ਰਿਹਾ, ਕਦੇ ਜਨਾਨੀ ਨੇ ਬੰਦਾ ਮਾਰਤਾ, ਕਦੇ ਬੰਦੇ ਨੇ ਜਨਾਨੀ ਮਾਰਤੀ। ਲੇਕਿਨ ਯੂਨੀਵਰਸਲ ਟਰੁੱਥ ਇਹ ਹੈ ਕਿ ਇਸ ਕਾਂਡ ਤੋਂ ਬਾਅਦ, ਇਸ ਕਤਲ ਤੋਂ ਬਾਅਦ ਕੀ ਹੱਥ ਲੱਗਿਆ? ਹੁਣ ਇੰਦਰਜੀਤ ਸਿੰਘ ਸੋਨੀ ਜਿਹੜਾ ਨਾਂ ਦਾ ਇਹ ਸ਼ਖਸ ਹੈ, ਇਹ ਜਾਊਗਾ ਜੇਲ੍ਹ ਤੇ ਪਿੱਛੋਂ ਜਿਹੜੀ ਉਹਦੀ ਸਹੇਲੀ ਹੈ, ਜਿਹਦਾ ਘਰ ਵਾਲਾ ਭਰਪੂਰ ਸਿੰਘ ਮਰ ਗਿਆ, ਉਹ ਫਿਰ ਹੁਣ ਉਡਾਊਗੀ ਮੌਜਾਂ ਤੇ ਤੂੰ ਭਾਈ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਚੱਕੀ ਪੀਸ। ਤੇ ਫਿਰ ਹੁਣ ਵੇਖਦੇ ਆ ਕੀ ਬਣਦਾ। ਬਹਰਹਾਲ ਇਹ ਦੋਸ਼ੀ ਫਰਾਰ ਹੈ, ਪੁਲਿਸ ਇਸ ਦੀ ਗੰਭੀਰਤਾ ਨਾਲ ਜਾਂਚ ਵੀ ਕਰ ਰਹੀ ਹੈ, ਕੇਸ ਦੀ ਭਾਲ ਵੀ ਕਰ ਰਹੀ ਹੈ, ਲੇਕਿਨ ਬਹੁਤ ਜਲਦੀ ਪੁਲਿਸ ਦੇ ਕਹਿਣਾ ਕਿ ਗ੍ਰਿਫਤ ਵਿੱਚ ਹੋਏਗਾ ਔਰ ਸਖਤ ਤੋਂ ਸਖਤ ਜਿਹੜੀ ਸਜ਼ਾ ਹੈਗੀ ਹੈ ਇਹ ਸ਼ਖਸ ਨੂੰ ਦਵਾਈ ਜਾਵੇਗੀ।